ਸੇਵਾ ਥੋੜੀ, ਮੰਗਣ ਬਹੁਤਾ, ਤੇ ਸੁਭਾਅ ਹੈ ਆਦਮੀ ਦਾ। ਮੰਗਦਾ ਉਹ ਚੀਜ਼ ਹੈ ਜਿਹਦਾ ਹੱਕਦਾਰ ਵੀ ਨਹੀਂ, ਇਹ ਤਾਂ ਇਹਦਾ ਸੁਭਾਅ ਹੈ। ਪਰ ਫਿਰ ਕੀ ਫਾਇਦਾ ਹੈ ਜੇ ਸੁਭਾਅ ਦਾ? ਦਰਗਾਹ ਚੋਂ ਨਹੀਂ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ। ਨਾਮ ਮਿਲੂਗਾ ਉਹਨੂੰ, ਸੱਚ ਮਿਲਦਾ ਹੈ, ਸੰਤੋਖੀਆਂ ਨੂੰ ਮਿਲਦਾ। ਸੰਤੋਖੀ ਪਹਿਲਾਂ ਹੋਣਾ ਪੈਂਦਾ।
ਭਰੀਏ ਹੱਥ ਪੈਰ ਤਨ ਦੇਹ।
ਭਰੀਏ ਹੱਥ ਪੈਰ ਤਨ ਦੇਹ, ਸਾਡੇ ਹੱਥ ਪੈਰ ਤਨ ਦੇਹੀ ਮੈਲੀ ਹੋ ਜਾਂਦੀ ਹੈ, ਭਰ ਜਾਂਦੀ ਹੈ, ਪਰ ਇਹ ਮਲੀਨ ਹੋ ਜਾਂਦੀ ਹੈ, ਹੁੰਦੇ ਹੀ ਨੇ। ਪਾਣੀ ਧੋਤਾ ਉਤਰ ਸਕੇ, ਉਹ ਜਿਹੜੀ ਮਿੱਟੀ ਘੱਟਾ ਹੁੰਦਾ ਲੱਗਦਾ, ਪਾਣੀ ਨਾਲ ਧੋ ਲੈਂਦੇ ਆ, ਲਹਿ ਜਾਂਦੀ ਹੈ, ਧੋਂਦੇ ਹੀ ਆ।
ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਏ ਉਹ ਧੋਏ।
ਮੂਤ ਪਲੀਤੀ ਕੱਪੜ, ਕੱਪੜੇ ਨੂੰ ਪਿਸ਼ਾਬ ਲੱਗ ਜਾਂਦਾ, ਬੱਚੇ ਲੈਟਰਨ ਕਰ ਦਿੰਦੇ ਨੇ, ਪਲੀਤ ਹੋ ਜਾਂਦਾ, ਸਾਬਣ ਨਾਲ ਧੋ ਲੈਂਦੇ, ਫਿਰ ਕੱਪੜਾ ਆਪਾਂ ਵਰਤ ਲੈਂਦੇ, ਫਿਰ ਕਿਹੜਾ ਸੁੱਟ ਦਿੰਦੇ ਆ।
ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਮੈ ਕੇ ਰੰਗ।
ਐਵੇਂ ਜੇ ਮੱਤ ਹੁਕਮ ਦਾ ਵਿਰੋਧ ਕਰਕੇ ਮਲੀਨ ਹੋ ਜਵੇ, ਹੁਕਮ ਦਾ ਵਿਰੋਧ ਕਰਕੇ ਮੱਤ ਮਲੀਨ ਹੁੰਦੀ ਹੈ। ਪਾਪਾਂ ਕੇ ਸੰਗ ਦਾ ਮਤਲਬ ਹੈ ਹੁਕਮ ਦਾ ਭਾਣਾ ਜਦੋਂ ਮਿੱਠਾ ਨਹੀਂ ਲੱਗਦਾ, ਮੱਤ ਮਲੀਨ ਹੋ ਜਾਂਦੀ ਹੈ। ਜਿੱਥੋਂ ਭਾਣਾ ਸਾਨੂੰ ਚੰਗਾ ਨਹੀਂ ਲੱਗਦਾ, ਮੱਤ ਮਲੀਨ ਹੋ ਜਾਂਦੀ ਹੈ। ਜੇ ਭਾਣਾ ਮਿੱਠਾ ਲੱਗਾ ਤਾਂ ਅਸੀਂ ਨਾਮ ਮੰਗਣ ਦੇ ਹੱਕਦਾਰ ਹਾਂ। ਡਿਜ਼ਰਵ ਉਹ ਹੈ ਆਦਮੀ ਨਾਮ ਮੰਗਣ ਦਾ ਜਿਹੜਾ ਜਿਹਨੂੰ ਭਾਣਾ ਮਿੱਠਾ ਲੱਗਦਾ ਹੋਵੇ, ਤਾਂ ਕਿ first deserve and then desire. ਨਾਮ ਮੰਗਣ ਦੇ ਹੱਕਦਾਰ ਉਹ ਆਦਮੀ ਨੇ ਉਦੋਂ ਅਸੀਂ ਜਦੋਂ ਸਾਨੂੰ ਨਾਮ ਮਿੱਠਾ ਲੱਗਦਾ ਹੋਵੇ। ਜਿੰਨਾ ਚਿਰ ਭਾਣਾ ਮਿੱਠਾ ਨਹੀਂ ਲੱਗਦਾ, ਨਾਮ ਤੁਹਾਨੂੰ ਨਾ ਤੁਸੀਂ ਮੰਗੇ ਨਹੀਂ ਸਕਦੇ, ਨਾਮ ਮਿਲਣਾ ਤਾਂ ਇੱਕ ਪਾਸੇ ਰਿਹਾ, ਹੱਕਦਾਰ ਨਹੀਂ। ਕਰਦੇ ਰਹੋ ਅਰਦਾਸਾਂ ਸਿੱਖਾਂ ਨੂੰ ਸਿੱਖੀ ਦਾ ਨਾਮ ਦਾ। ਡਿਜ਼ਰਵ ਹੋ ਤੁਸੀਂ ਮੰਗਣ ਦੇ ਜਾਂ ਨਹੀਂ? ਆਦਮੀ ਦਾ ਹਰੇਕ ਆਪਣੇ ਸੇਵਾ ਥੋੜੀ, ਮੰਗਣ ਬਹੁਤਾ, ਤੇ ਸੁਭਾਅ ਹੈ ਆਦਮੀ ਦਾ। ਮੰਗਦਾ ਉਹ ਚੀਜ਼ ਹੈ ਜਿਹਦਾ ਹੱਕਦਾਰ ਵੀ ਨਹੀਂ, ਇਹ ਤਾਂ ਇਹਦਾ ਸੁਭਾਅ ਹੈ। ਪਰ ਫਿਰ ਕੀ ਫਾਇਦਾ ਹੈ ਜੇ ਸੁਭਾਅ ਦਾ? ਦਰਗਾਹ ਚੋਂ ਨਹੀਂ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ। ਨਾਮ ਮਿਲੂਗਾ ਉਹਨੂੰ, ਸੱਚ ਮਿਲਦਾ ਹੈ, ਸੰਤੋਖੀਆਂ ਨੂੰ ਮਿਲਦਾ। ਸੰਤੋਖੀ ਪਹਿਲਾਂ ਹੋਣਾ ਪੈਂਦਾ। ਸੰਤੋਖੀ ਹੋ ਜਾਓ, ਸੱਚ ਮਿਲ ਜੂਗਾ। ਜੇ ਸੰਤੋਖੀ ਹੈ ਭਾਣੇ 'ਚ ਰਹਿ ਕੇ, ਭਾਣੇ ਬਿਨਾਂ ਸੰਤੋਖ ਨਹੀਂ ਹੁੰਦਾ। ਜਿਹਨੂੰ ਭਾਣਾ ਮਿੱਠਾ ਲੱਗਦਾ ਉਹ ਨਾਮ ਮੰਗ ਸਕਦਾ, ਉਹਨੂੰ ਨਾਮ ਮਿਲ ਸਕਦਾ। ਫਿਰ ਵੀ ਮੰਗੇ ਤੇ ਹੀ ਮਿਲਦਾ ਹੈ ਸੰਤੋਖੀ ਨੂੰ, ਬਿਨਾਂ ਮੰਗੇ ਤੇ ਫਿਰ ਵੀ ਨਹੀਂ ਮਿਲਦਾ। ਜੇ ਨਹੀਂ ਮੰਗਦਾ ਹੰਕਾਰ ਹੈ, ਮੈਂ ਸੰਤੋਖੀ ਹੋ ਗਿਆ, ਮੈਨੂੰ ਆਪੇ ਮਿਲੂਗਾ। ਉਹ ਦੇਖਦੇ ਨੇ ਵੀ ਹੰਕਾਰ ਹੈ, ਹੰਕਾਰ ਤਾਂ ਨਹੀਂ ਕਿਤੇ, ਕੀ ਪਤਾ ਹੋਵੇ, ਮੰਗਣਾ ਹੀ ਪਊ, ਮੰਗਿਆ ਹੀ ਹੈ ਭਗਤਾਂ ਨੇ। ਹਾਂਜੀ,
ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ।
ਉਹ ਵੀ ਧੋਤੀ ਜਾਂਦੀ ਹੈ, ਮੱਤ ਵੀ ਧੋਤੀ ਜਾਂਦੀ ਹੈ। ਨਾਮੈ ਕੇ ਰੰਗ ਕਿਵੇਂ? ਹਰ ਜਸ ਕਰਨ ਨਾਲ, ਭਾਣੇ 'ਚ ਚੱਲਣ ਨਾਲ। ਭਾਣੇ ਚੱਲਣ ਨਾਲ ਨਾਮ ਦਾ ਰੰਗ ਚੜ ਜਾਂਦਾ ਹੈ। ਹੁਕਮ ਦੇ ਵਿੱਚ ਰਹਿਣ ਨਾਲ ਹੁਕਮ ਦਾ ਰੰਗ ਚੜ ਜਾਂਦਾ ਹੈ, ਨਾਮ ਦਾ ਰੰਗ ਚੜ ਜਾਂਦਾ, ਸੁਭਾਅ ਬਦਲ ਜਾਂਦਾ। ਨਾਮ ਦੇ ਰੰਗ ਦਾ ਸੁਭਾਅ ਬਦਲਿਆ। ਪਹਿਲਾਂ ਮਾਇਆ ਦਾ ਰੰਗ ਚੜਿਆ ਹੋਇਆ, ਲੋਭ ਦਾ ਰੰਗ ਚੜਿਆ ਹੋਇਆ ਨਾ ਸੁਭਾਅ ਨੂੰ। ਪਹਿਲਾਂ ਲੋਭ ਦਾ ਰੰਗ ਹੈ, ਤਨ ਮਾਇਆ ਪਾਇਆ ਪਿਆਰੇ, ਲੀਤੜਾ ਲੱਭ ਰੰਗਾਏ। ਸਰੀਰ ਕਰਕੇ ਲੋਭ ਦਾ ਰੰਗ ਚੜਿਆ ਹੋਇਆ। ਜਦੋਂ ਨਾਮ ਨਾਲ ਜੁੜ ਜੂਗਾ ਫਿਰ ਸੱਚ ਦਾ ਰੰਗ ਚੜ ਜੂਗਾ। ਹੁਣ ਝੂਠ ਦਾ ਚੜਿਆ ਹੋਇਆ ਰੰਗ, ਮਾਇਆ ਦਾ। ਹਾਂਜੀ,
ਪੁੰਨੀ ਪਾਪੀ ਆਖਣ ਨਾਹਿ।
ਇਹ ਪੁੰਨ ਪਾਪ ਹੈਗਾ। ਪੁੰਨੀ ਪਾਪੀ ਜਿਹੜੇ ਆਦਮੀ ਨੇ, ਪੁੰਨ ਪਾਪ ਨੂੰ ਮੰਨਣ ਵਾਲੇ ਨੇ, ਜਿਹੜੇ ਕਰਮ ਫਿਲਾਸਫੀ ਨੂੰ ਮੰਨਣ ਵਾਲੇ ਨੇ, ਉਹ ਇਹ ਗੱਲ ਨਾਲ ਸਹਿਮਤ ਨਹੀਂ। ਉਹ ਕਹਿੰਦੇ ਨੇ ਜਿਹੜੇ ਪਾਪ ਉਤਰਦੇ ਨੇ ਦਾਨ ਕਰਨ ਉਤਰਦੇ ਨੇ। ਪਰ ਇਹ ਮਤ ਪਾਪਾਂ ਕੇ ਸੰਗ ਧੋਵੇ ਨਾਮੈ ਕਰਾਂ ਕਹਿੰਦੇ ਨੇ। ਉਹ ਕਹਿੰਦੇ ਨੇ ਪਾਪ ਪੁੰਨ ਨਾਲ ਉਤਰਦੇ ਨੇ, ਨਾਮ ਨਾਲ ਨਹੀਂ ਤੋਂ। ਪਾਪਾਂ ਨੂੰ ਪੁੰਨ ਬੈਲੈਂਸ ਕਰਦੇ ਨੇ। ਪਾਪ ਹੋ ਗਏ ਪੁੰਨ ਕਰੋ, ਬੈਲੈਂਸ ਹੋ ਜੂ। ਗੁਰਬਾਣੀ ਕਹਿੰਦੀ ਨਹੀਂ ਹੁੰਦਾ, ਨਾਮ ਨਾਲ ਹੋਊ। ਉਹ ਕਹਿੰਦੇ ਪੁੰਨ ਨਾਲ ਹੋਊ। ਇੱਥੇ ਆ ਕੇ ਮਤਭੇਦ ਹੈ। ਇਹ ਗੱਲ ਨਹੀਂ ਸੀ ਸਮਝ ਰਹੇ ਮਿਸ਼ਨਰੀ ਵਾਲੇ। ਪੁੰਨੀ ਲਫ਼ਜ਼ ਦਾ ਮਤਲਬ ਹੈ ਪੁੰਨ ਕਰਨ ਵਾਲੇ ਹੈ, ਪੁੰਨੀ ਦਾ ਅਰਥ। ਪਾਪੀ ਪਾਪ ਕਰਨ ਵਾਲੇ ਹੁੰਦੇ। ਪਾਪ ਬੁਰਾ ਪਾਪੀ ਕੋ ਪਿਆਰਾ। ਪੁੰਨੀ ਲਫ਼ਜ਼ ਜਿਹੜਾ ਆਇਆ, ਪੁੰਨੀ ਪਾਪੀ ਆਖਣ ਨਾਹੇ। ਪੁੰਨ ਕਰਨ ਵਾਲੇ, ਮੰਨਣ ਵਾਲੇ ਪੁੰਨ ਹੁੰਦਾ, ਪਾਪ ਹੁੰਦਾ। ਉਹ ਮੰਨਦੇ ਨੇ। ਗੁਰਬਾਣੀ ਕਹਿੰਦੀ ਹੈ ਪਾਪ ਪੁੰਨ ਹਮਰੇ ਬਸ ਨਹੀਂ। ਇੱਥੇ ਆ ਕੇ ਗੁਰਬਾਣੀ ਦਾ ਉਹਨਾਂ ਦਾ ਮਤਭੇਦ। ਜਿਹੜੀਆਂ ਮਨਮੱਤਾਂ ਨੇ ਉਹ ਪੁੰਨ ਪਾਪ ਨੂੰ ਮੰਨਦੀਆਂ ਨੇ, ਗੁਰਬਾਣੀ ਨਹੀਂ ਮੰਨਦੀ। ਜੇ ਪੁੰਨ ਪਾਪ ਅਸੀਂ ਕਰ ਸਕਦੇ ਹਾਂ ਤਾਂ ਹੁਕਮ ਦਾ ਫਿਰ ਕੋਈ ਚੀਜ਼ ਹੀ ਨਾ ਹੋਈ। ਪਰਮੇਸ਼ਰ ਦੇ ਹੁਕਮ ਨੂੰ ਤੋਂ ਖਿਲਾਫ ਹੋ ਕੇ ਪੁੰਨ ਅਸੀਂ ਕੁਝ ਕਰ ਸਕਦੇ ਹਾਂ। ਜੇ ਨਹੀਂ ਕਰ ਸਕਦੇ ਫਿਰ ਪੁੰਨ ਪਾਪ ਕਿਵੇਂ ਹੋਇਆ?
ਉਹ ਮੰਨਦੇ ਨੇ, ਹੁਕਮ ਨੂੰ ਵੀ ਮੰਨਦੇ ਨੇ, ਪਾਪ ਨੂੰ ਵੀ। ਅਸਲ 'ਚ ਕਿਉਂ ਬਣਾਇਆ ਉਹਨਾਂ ਨੇ? ਉਹਨਾਂ ਨੇ ਤਾਂ ਉਹ ਜਿਹੜਾ ਪੁੰਨ ਹੀ ਪਾਪ ਨੂੰ ਬੈਲੈਂਸ ਕਰ ਸਕਦੇ ਨੇ, ਉਹਨਾਂ ਨੇ ਆਪਣਾ ਕਮਿਸ਼ਨ ਬਣਾਇਆ ਸੀ। ਪਾਪ ਕੀਤੇ ਨੇ, ਸਾਨੂੰ ਕਰੋ ਦਾਨ, ਫੇਰ ਕਰਕੇ ਆ ਜਾਓ, ਫੇਰ ਕਰ ਜਿਓ ਦਾਨ, ਇਸ਼ਨਾਨ ਕਰਕੇ। ਉਹਨਾਂ ਦਾ ਆਪਣਾ ਧੰਦਾ ਬਣਾਇਆ ਸੀ ਇਹ। ਜਿਨ੍ਹਾਂ ਨੇ ਧਰਮ ਨੂੰ ਧੰਦਾ ਬਣਾਉਣਾ, ਉਹਨਾਂ ਨੇ ਇਹ ਬਣਾਉਣਾ ਹੀ ਪੈਣਾ ਸੀ। ਉਹਨੇ ਕਿਹਾ ਇੱਧਰ ਪਾਪ ਹੈ, ਇੱਧਰ ਪੁੰਨ ਹੈ। ਪਾਪ ਦੇ ਖਿਲਾਫ ਪੁੰਨ ਹੁੰਦਾ। ਇੱਧਰਲੇ ਪਾਲਣੇ 'ਚ ਪਾਪ ਆਏ ਨੇ, ਇੱਧਰਲੇ ਪੁੰਨ ਪਾ ਦਿਓ, ਬੈਲੈਂਸ ਹੋ ਜੂ। ਘਰ ਨੂੰ ਚਲੇ ਆਇਓ ਗੰਗਾ ਤੇ ਇਸ਼ਨਾਨ ਨਹਾ ਕੇ, ਤੇ ਫਿਰ ਅਗਲੇ ਸਾਲ ਫੇਰ ਆ ਜਿਓ। ਜਿੰਨੇ ਪਾਪ ਦੱਸ ਦਿਓ ਵੀ ਇੰਨੇ ਕੀਤੇ ਨੇ, ਅਸੀਂ ਦੱਸ ਦਾਂਗੇ ਵੀ ਇੰਨੇ ਪੁੰਨ ਨਾਲ ਭਾਈ ਬੈਲੈਂਸ ਹੋ ਜਾਣਗੇ। ਸਾਨੂੰ ਇੱਥੇ ਪੂਜ ਪੂਜਿਓ, ਘਰ ਨੂੰ ਚਲੇ ਜਾਓ। ਉਹਨਾਂ ਦਾ ਧਰਮ ਨਹੀਂ ਸੀ, ਧੰਦਾ ਸੀ ਉਹ। ਸਾਡੇ ਦੱਸਿਆ ਕਿ ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾ ਹੋਵੇ, ਧੋਤੀ ਜਾ ਸਕਦੀ ਹੈ ਨਾਮ ਨਾਲ, ਪੁੰਨ ਦੀ ਲੋੜ ਨਹੀਂ ਰਹੀ। ਅਸਲ 'ਚ ਹੁਕਮ 'ਚ ਚੱਲਣਾ ਹੀ ਪੁੰਨ ਹੈ। ਹੁਕਮ ਦਾ ਵਿਰੋਧ ਕਰਨਾ ਜੇ ਪਾਪ ਹੈ ਤਾਂ ਹੁਕਮ ਚੱਲਣਾ ਪੁੰਨ। ਜਿਹੜਾ ਹੁਕਮ ਚੱਲਦਾ ਉਹ ਉਹਦੇ ਆਪੇ ਧੋਤੇ ਜਾਣੇ ਨੇ ਪਾਪ। ਪਿਛਲੇ ਧੋਤੇ ਨਹੀਂ ਜਾਣੇ ਹੈ, ਫਿਰ ਵੀ ਧੋਤੇ ਨਹੀਂ ਜਾਂਦੇ। ਪਿਛਲੇ ਔਗਣ ਬਖਸ਼ ਲੈ, ਧੋਤੇ ਨਹੀਂ ਜਾਣੇ।
ਬਖਸ਼ ਲੈ, ਬਖਸ਼ੇ ਜਾਣਾ,
ਹਾਂ, ਬਖਸ਼ੇ ਜਾਣੇ। ਤੋ ਅੱਗੇ ਨੂੰ ਪਾਪ ਹੋਣਾ ਨਹੀਂ, ਪਿਛਲੇ ਬੈਲੈਂਸ ਨਹੀਂ ਹੋਣੇ, ਉਹ ਵੀ ਬਖਸ਼ੇ ਜਾਣੇ।
ਬਖਸ਼ੇ ਜਾਣਾ
ਜੇ ਗਾਹਾਂ ਨੂੰ ਪਾਪ ਭਾਣਾ ਮਿੱਠਾ ਹੀ ਲੱਗਦਾ ਚਲਾ ਗਿਆ, ਪਿਛਲੇ ਤੁਹਾਡੇ ਕਾਟਾ ਮਾਰ ਜਾਣੇ, ਕਾਗਜ਼ ਪਾੜ ਦੇਣੇ, ਨਾਨਕ ਤਿਨ ਕਾ ਲੇਖਾ ਪਾਟਿਆ, ਧੋਤੇ ਫਿਰ ਵੀ ਨਹੀਂ ਜਾਣੇ ਉਹ।
ਪਾਟਿਆ।
ਇੱਥੇ ਹਾਲੇ ਧੋਪੇ ਕਹਿ ਕੇ ਪਹਿਲੀ ਸਟੇਜ ਦੇ ਵਿੱਚ ਉਹਨੂੰ ਧਰਵਾਸ ਦਿੱਤਾ, ਧਰਵਾਸ ਦਿੱਤਾ ਹੈ ਪਹਿਲੀ ਸਟੇਜ ਕਹਿ ਕੇ ਉਹ ਧੋਤੇ ਜਾਣਗੇ, ਕੋਈ ਗੱਲ ਨਹੀਂ, ਆ ਜਾ ਤੂੰ ਇੱਧਰ ਆ, ਕਹਾਂ ਜਾ ਕੇ ਦੱਸਣਗੇ ਇਹ ਗੱਲ। ਧੋ ਨਹੀਂ ਹੁੰਦੇ ਹੈ ਕਦੇ,
ਪੁੰਨੀ ਪਾਪੀ ਆਖਣ ਨਾਹੇ, ਕਰ ਕਰ
ਉਹ ਧੋਤੇ ਹੀ ਗਏ,
ਜਾਂ ਬਖਸ਼ੇ ਗਏ।
ਬਖਸ਼ੇ ਤਾਂ ਜਾਣੇ ਹੀ ਨੇ ਉਹ, ਉਹ ਬਖਸ਼ੇ ਹੀ ਜਾਣੇ ਨੇ। ਇਹ ਨਹੀਂ ਹੋ ਸਕਦਾ ਨਾ ਬਖਸ਼ੇ ਜਾਣ, ਮੈਂ ਬਖਸ਼ੇ ਗਏ ਧੋਤੇ ਗਏ। ਹਾਂਜੀ,
ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾਓ।
ਉਹ ਪੁੰਨ ਪਾਪ ਵੀ ਕਾਹਦਾ ਸੀ, ਹੋਇਆ ਤਾਂ ਹੁਕਮ ਹੈ ਜੋ ਇਹ ਤੇ ਹੋਇਆ। ਇਹ ਤਾਂ ਮੰਨਦਾ ਪੁੰਨ ਪਾਪ, ਅਸੀਂ ਮੰਨਦੇ ਹੀ ਹਾਂ ਪੁੰਨ ਪਾਪ ਹੋਇਆ ਹੀ ਨਹੀਂ ਕੋਈ, ਨਾ ਪਾਪ ਨਾ ਪੁੰਨ। ਹਾਂ,
ਕਰ ਕਰ ਕਰਨਾ ਲਿਖ ਲੈ ਜਾਓ, ਆਪੇ ਬੀਜ ਆਪੇ ਹੀ ਖਾਓ।
ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਓ।
ਲਿਖ ਲੈ ਜਾਓ। ਹਾਂ, ਪੁੰਨੀ ਪਾਪੀ ਆਖਣ ਨਾਹੇ। ਜੋ ਨਹੀਂ ਮੰਨਦੇ ਨਾ ਪੁੰਨੀ ਪਾਪੀ ਇਸ ਗੱਲ ਨੂੰ ਸਾਡੀ ਨੂੰ ਕਿ ਨਾਮ ਨਾਲ ਧੋਤੇ ਜਾਂਦੇ ਨੇ, ਤਾਂ ਉਹ ਪੁੰਨ ਪਾਪ ਕਰਕੇ ਲੇਖਾ ਲੈ ਜਾਂਦੇ ਨੇ, ਲੇਖੀ ਜਾਂਦੇ ਨੇ, ਲੇਖੇ ਨਾਲ ਛੁਟਕਾਰਾ ਨਹੀਂ ਹੈ। ਉਹਦਾ ਮੰਨਦੇ ਨੇ ਨਾ ਪੁੰਨ ਪਾਪ ਅਸਲ ਦੇ ਵਿੱਚ ਹੁੰਦਾ ਨਹੀਂ ਪੁੰਨ ਪਾਪ ਉਹਨਾਂ ਤੇ ਵੀ, ਉਹਨਾਂ ਦਾ ਮੰਨਣਾ ਹੀ ਲੇਖਾ ਜਿਹੜਾ ਉਹ ਮੰਨਣਾ ਹੀ ਅਗਿਆਨਤਾ ਹੈ। ਮੰਨਣਾ ਅਗਿਆਨਤਾ, ਅਗਿਆਨਤਾ ਵੱਧ ਜਾਂਦੀ ਹੈ ਉਹਨਾਂ ਦੇ ਅੰਦਰ, ਅਗਿਆਨਤਾ ਨਾਲ ਮਨ ਬੁੱਧੀ ਕਾਲੀ ਹੋ ਜਾਂਦੀ ਹੈ, ਕੁਛ ਨਹੀਂ ਹੈਗਾ ਹੋਰ। ਉਹ ਮੰਨਦੇ ਨੇ ਨਾ ਪੁੰਨ ਪਾਪ ਹੈ ਨਹੀਂ। ਜਬ ਲਗ ਜਾਣੇ ਮੈਂ ਕੁਛ ਕਰਤਾ ਤਬ ਲਗ ਗਰਭ ਜੋਨ ਮੈਂ ਫਿਰਤਾ। ਇਹ ਭਰਮ ਉਹਨਾਂ ਦਾ ਦੂਰ ਕਰਨ ਵਾਸਤੇ ਅਗਲਾ ਜਨਮ ਕੀਤਾ ਉਹਨਾਂ ਨੇ ਵੀ ਨਹੀਂ ਪੁੰਨ ਪਾਪ, ਪਰ ਲੇਖਾ ਲੇਖੇ ਦਾ ਲੈ ਕੇ ਨਾਲ ਜਿਹਨੇ ਲੇਖਾ ਲਿਖ ਲਿਆ ਡੈਰੀ ਤਾਂ ਕਾਲੀ ਕਰ ਲਈ ਉਹਨੇ ਆਪਣੀ, ਸਾਫ਼ ਡੈਰੀ ਤਾਂ ਨਾ ਰਹੀ, ਡੈਰੀ ਤਾਂ ਉਹਨੇ ਗਾੜ ਲਈ ਵਿੱਚ ਹਿਰਦੇ ਵਿੱਚ ਲਿਖਿਆ ਗਿਆ ਜਦ ਹਿਰਦੇ ਦੇ ਵਿੱਚ ਤਾਂ ਲੇਖਾ ਲਿਖਿਆ ਗਿਆ, ਕਾਲਾ ਤਾਂ ਹੋ ਗਿਆ। ਇਹ ਧੋ ਕੇ ਹੀ ਜਾਣਾ ਪੈਣਾ। ਦੂਆ ਜਨਮ ਤਾਂ ਵਾਸਤੇ ਹੈ ਵੀ ਇਹ ਤੈਂ ਗਲਤ ਕਿਉਂ ਲਿਖ ਕੇ ਲੈਂਦਾ, ਤੂੰ ਧੋ ਕੇ ਆ। ਧੋਣ ਆਇਆ ਸੀ ਫੇਰ ਲਿਖਣ ਲੱਗ ਗਿਆ। ਹਾਂਜੀ,
ਆਪੇ ਬੀਜ ਆਪੇ ਹੀ ਖਾਓ।
ਆਪੇ ਬੀਜ ਆਪੇ ਖਾਓ, ਆਪਣਾ ਬੀਜ ਆਪ ਖਾਣਾ ਪੈਂਦਾ। ਉਹ ਕਿਵੇਂ? ਇੱਥੇ ਨਹੀਂ, ਸੰਸਾਰ ਦੇ ਵਿੱਚ। ਸੰਸਾਰ ਦਾ ਬੀਜ ਦਾ ਕੋਈ ਹੈ, ਖਾਂਦਾ ਕੋਈ ਹੈ। ਜਿਨ੍ਹਾਂ ਦੇ ਜੀਰੀ ਲਵਾਈ ਅਸੀਂ ਉਹ ਖਾਣਗੇ, ਪੈਸੇ ਦੇ ਦਿੱਤੇ ਉਹਨਾਂ ਨੂੰ, ਚਲੇ ਜਾਓ ਭਾਈ। ਅਰੇ ਜਾਨਵਰ ਖਾਂਦੇ ਨੂੰ ਬੀਜਦੇ ਨੇ, ਕੀੜਿਆਂ ਦੇ ਹਲ ਚੱਲਦੇ ਨੇ, ਜਾਂ ਖਾਦ ਦੀ ਸਬਸਿਡੀ ਦਿੰਦੇ ਨੇ ਕੋਈ ਵਿੱਚੋਂ। ਇਹ ਨਹੀਂ ਗੱਲ। ਬੀਜ ਦਾ ਮਤਲਬ ਹਿਰਦੇ ਵਿੱਚ ਕਿੱਕਰਾਂ ਬੀਜੀਆਂ ਨੇ ਜਾਂ ਕੀ ਬੀਜ ਅੰਦਰ ਬੀਜਦੇ ਸੀ, ਨਾਮ ਬੀਜਿਆ, ਪੁੰਨ ਬੀਜਿਆ ਜਾਂ ਪਾਪ ਬੀਜਿਆ। ਉਹਨਾਂ ਨੇ ਪੁੰਨ ਪਾਪ ਬੀਜ ਲਿਆ ਆਪਣੇ ਹਿਰਦੇ 'ਚ, ਕਿਸੇ ਨੇ ਨਾਮ ਬੀਜ ਲਿਆ ਆਪਣੇ ਹਿਰਦੇ 'ਚ। ਅੰਦਰ ਬੀਜਣਾ ਹੈ, ਬਾਹਰ ਬੀਜਣ ਦੀ ਗੱਲ ਨਹੀਂ ਹੈ। ਜੇ ਤਾਂ ਕੀਤਾ ਤੇ ਤਾਂ ਨੌ ਮੂਹਰੇ ਤਾਂ ਪੜ੍ਹ ਕੇ ਆਏ, ਇੱਥੇ ਬਾਹਰ ਬੀਜਣ ਦੀ ਹੱਥ ਕਿਵੇਂ ਕਰ ਲਾਂਗੇ? ਮਨ ਦੀ ਖੁਰਾਕ ਹੀ ਨਹੀਂ ਹੈ ਜੋ ਬਾਹਰ ਬੀਜਦੇ ਹਾਂ। ਆਤਮਾ ਦੀ ਖੁਰਾਕ ਹੈ ਹੀ ਨਹੀਂ ਉਹ। ਆਤਮਾ ਦੀ ਖੁਰਾਕ ਵਾਸਤੇ ਖਾਣ ਵਾਸਤੇ ਕੀ ਬੀਜਿਆ? ਤੇ ਹਿਰਦੇ 'ਚ ਬੀਜਿਆ ਸੀ। ਸੱਚ ਬੀਜਿਆ ਕਿ ਝੂਠ ਬੀਜਿਆ? ਜਿਹਨੇ ਝੂਠ ਦੀ ਖੇਤੀ ਹੈ ਝੂਠ ਖਾ ਲੂਗਾ, ਜਿਹਨੇ ਸੱਚ ਬੀਜਿਆ ਸੱਚ ਖਾ ਲੂਗਾ।
ਪੁੰਨਦਾਨ ਬੀਜ ਮੈਂ ਹੋ।
ਹਾਂ, ਪੁੰਨਦਾਨ ਜੇ ਬੀਜਦੇ ਸੇ ਸਭ ਧਰਮ ਲਾਇ ਕੇ ਜਾਏ। ਜੇ ਤਾਂ ਪੁੰਨਦਾਨ ਬੀਜ ਲਿਆ ਤਾਂ ਅਗਲਾ ਜਨਮ ਹੋਊਗਾ ਧਰਮ ਲਾਇ ਕੇ ਜਾਏ। ਜੇ ਨਾਮ ਬੀਜ ਲਿਆ, ਸੰਤੋਖ ਦਾ ਸੁਹਾਗਾ ਦੇ ਦਿੱਤਾ, ਉੱਤੇ ਦੀ ਨਾਮ ਵੀ ਸੰਤੋਖ ਸੁਹਾਗਾ ਰੱਖ ਗਰੀਬੀ ਬੇਸ, ਫਿਰ ਜੰਮਣ ਮਰਨ ਉਹਦਾ ਕੱਟਿਆ ਗਿਆ। ਦੋ ਹੀ ਗੱਲਾਂ ਨੇ।
ਨਾਨਕ ਹੁਕਮੀ ਆਵੋ ਜਾਹੋ।
ਨਾਨਕ ਕਹਿੰਦੇ ਜਿਹੜਾ ਇਹ ਹੁਕਮ ਹੈ ਨਾ, ਆਉਣਾ ਜਾਣਾ ਹੁਕਮ ਨਾਲ, ਹੁਕਮ ਦੇ ਵਿੱਚ ਜੰਮਣ ਮਰਨਾ, ਤੇ ਜੰਮਣ ਮਰਨਾ ਹੁਕਮ ਦੇ ਵਿੱਚ ਹੈ, ਪੁੰਨ ਪਾਪ ਕਿਵੇਂ ਕਰ ਸਕਦਾ? ਨਾ ਤੂੰ ਆਪਣੀ ਮਰਜ਼ੀ ਨਾਲ ਆਇਆ, ਨਾ ਆਪਣੀ ਮਰਜ਼ੀ ਨਾਲ ਤੇ ਜਾਣਾ, ਨਾ ਆਪਣੀ ਮਰਜ਼ੀ ਨਾਲ ਅਸੀਂ ਕੋਈ ਕੰਮ ਕਰ ਸਕਦੇ ਹਾਂ ਇੱਥੇ ਮਾਇਆ ਦੇ ਵਿੱਚ। ਹਾਂ, ਅਸੀਂ ਕੀ ਕਰਨਾ ਹੈ? ਕੁਝ ਕਰਨਾ ਹੈ ਇੱਥੇ ਲਾਹਾ ਲੈਣ, ਉਹ ਅਸੀਂ ਲਾਹਾ ਲੈ ਸਕਦੇ ਹਾਂ ਜੇ ਲੈਣਾ ਚਾਹੀਏ, ਜੇ ਨਹੀਂ ਲਾਂਗੇ ਤਾਂ ਸਾਡੀ ਮਰਜ਼ੀ ਹੈ। ਇਹਦੇ ਵਿੱਚ ਮਰਜ਼ੀ ਹੈ। ਗੁਰਬਾਣੀ ਨੇ ਦੱਸਿਆ, ਜੋ ਗੁਰਬਾਣੀ ਨੇ ਦੱਸਿਆ ਉਹਦੇ ਉੱਤੇ ਚੱਲ ਕੇ ਮੰਨ ਕੇ ਅਸੀਂ ਲਾਹਾ ਲੈ ਲਾਂਗੇ। ਹੁਕਮ ਦਾ ਵਿਰੋਧ ਕਰਕੇ ਨੁਕਸਾਨ ਕਰਾਂਗੇ, ਹੁਕਮ ਦੇ ਵਿੱਚ ਚੱਲ ਕੇ ਲਾਹਾ ਲੈ ਲਾਂਗੇ। ਜੋ ਭਾਣਾ ਹੈ ਕੁਦਰਤ ਕਰ ਰਹੀ ਹੈ, ਜੇ ਮਿੱਠਾ ਲੱਗਦਾ ਲਾਹਾ ਹੈ, ਜੇ ਨਹੀਂ ਮਿੱਠਾ ਲੱਗਦਾ ਉੱਥੇ ਕੌੜਾ, ਕੌੜਾ ਲੱਗਦਾ ਨੁਕਸਾਨ। ਮੋਟੇ ਤੌਰ ਤੇ ਇਹ ਗੱਲ, ਜਿਉਂ-ਜਿਉਂ ਭਾਣੇ ਨੂੰ ਸਮਝ ਕੇ ਬਰੀਕੀ ਜਾਈ ਜਾਵਾਂਗੇ, ਬਰੀਕੀ ਜਾਵਾਂ ਜਾਈ ਜਾਵਾਂਗੇ, ਹੁਕਮ ਨੂੰ ਪੂਰਾ ਬੁੱਝ, ਹੁਕਮ ਬੂਝ ਪਰਮ ਪਦ ਪਾਈ। ਗੱਲ ਤਾਂ ਹੁਕਮ ਨੂੰ ਬੁੱਝਣ ਦੀ ਹੈ, ਧਿਆਨ ਹੁਕਮ ਨੂੰ ਬੁੱਝਣ 'ਚ ਰੱਖਣਾ, ਹੁਕਮ ਨੂੰ ਬੁੱਝਣ ਧਿਆਨ ਰੱਖਣਾ। ਮਨ ਕਿਉਂ ਨਹੀਂ ਮੰਨਦਾ ਹੁਕਮ, ਕਿਉਂ ਨਹੀਂ ਚੰਗਾ ਲੱਗਦਾ? ਹੁਕਮ ਨੂੰ ਬੁੱਝਣ ਦੀ ਗੱਲ ਹੈ, ਹੁਕਮ ਨੂੰ ਧਿਆਨ ਰੱਖਣ ਦੀ ਲੋੜ। ਫਿਰ ਆਪਣੇ ਮਨ ਦੇ ਵੀ ਧਿਆਨ ਰੱਖਣ ਦੀ ਲੋੜ, ਕਿਉਂ ਨਹੀਂ ਮੰਨਦਾ ਇਹ, ਕਿਉਂ ਇਹਨੂੰ ਬੁਰਾ ਲੱਗਦਾ? ਬਸ ਨਾਨਕ ਹੁਕਮ ਹੀ ਆਉਣਾ ਜਾਣਾ ਜੰਮਣ ਮਰਨਾ ਹੁਕਮ ਦੇ ਵਿੱਚ।
ਆਵੋ ਜਾਹੋ।